ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਝੋਟੀ ਆ ਤਾਜੀ ਸੂਈ ਤੇ ਦੋ ਗੱਬਣ ਵਹਿੜਾਂ ਨੇ ਤੇ ਦੋ ਹੀ ਤਾਜ਼ੀਆਂ ਸੂਈਆਂ ਨੇ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਬੱਧਨੀ ਕਲਾਂ, ਨਿਹਾਲ ਸਿੰਘ ਵਾਲਾ, ਬਿਲਾਸਪੁਰ।
ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ ਦਿਓ।
ਛਿਆਸੀ ਨੌ ਸੌ ਛਿਆਨਵੇਂ ਇਕਹੱਤਰ ਜ਼ੀਰੋ ਸੱਠ।
ਹੂੰ, ਠੀਕ ਹੈ ਬਾਈ। ਉਧਰੋਂ ਲੱਗੀ। ਕਿਹੜਾ ਸੂਆ ਸੂਈ ਹੈ ਬੈੜਾ?
ਇਹ ਦੂਜਾ ਸੂਆ ਜੀ, ਸੂਈ ਨੂੰ ਤੀਜਾ ਦਿਨ ਆ ਬਈ ਅੱਜ।
ਕਦੋਂ ਸੂਈ ਹੈ? ਤੀਜਾ ਦਿਨ।
ਹਾਂਜੀ, ਬੱਚੀ ਆ ਬਈ, ਐਰ ਸ਼ਹਿਰੀ ਬੱਚੀ ਆ ਮਗਰ।
ਬੱਚਾ ਕੀ ਦੇਤਾ? ਬੱਚੀ ਬੜੀ ਚੰਗੀ ਹੈ ਯਾਰ। ਹਾਂ, ਬੱਚਾ ਬਈ ਬੱਚੀ ਨੂੰ ਜਨਮ ਦਿੱਤਾ।
ਹਾਂ ਬਈ,
ਬੱਚੀ ਚੈੱਕ ਕਰੋ, ਬਹੁਤ ਚੰਗੀ ਹੈ ਯਾਰ, ਸ਼ਹਿਰ ਬਰੀਡ ਦੀ ਆ।
ਹਾਂਜੀ, ਐਰ ਸ਼ਹਿਰੀ ਬੈੜ ਆ, ਜਰਸੀ ਨਾਲ ਕ੍ਰੋਸ ਪੈਂਦਾ।
ਹਾਂ, ਬੈਡ ਵੀ ਬਹੁਤ ਚੰਗੀ ਹੈ ਹਨਾ।
ਹਾਂਜੀ,
ਫੁੱਲ ਕੱਦ ਦਾ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ?
ਚਬਾਈ ਦੀ ਇੱਕ ਨੰਬਰ ਆ ਬਈ।
ਕਿੰਨੇ ਬੋਲੇ ਤੇ ਚੱਲਦੀਆਂ?
ਬੋਲਾ ਹੁਣ ਬਈ ਅਠਾਰਾਂ ਤੋਂ ਵੀਹ ਕਿਲੋ ਬੋਲਾ ਹੁਣ ਤਿਆਰ ਹੋਊ, ਨੈਟ ਤਿਆਰ ਆ।
ਨੈਟ ਤਿਆਰ ਆ, ਨਾੜਾਂ ਨੂੜਾਂ ਫੁੱਲ ਚੰਗੀਆਂ ਹਨਾ। ਕੱਲਾ ਕੱਲਾ ਥਣ, ਚਾਰੇ ਥਣ ਵਿੱਥੀ ਤੇ।
ਹਾਂਜੀ,
ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ।
ਨਾ ਪੂਰਾ ਗਰਮੀ ਮੰਨਦੀ ਆ।
ਹਾਂ, ਖੋਲ ਦੇ ਬਾਈ। ਫੈਟ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ, ਰੰਗ ਰੂਪ ਚੰਗਾ, ਸੂਈ ਸਵਾਈ, ਬੱਚਾ ਮਗਰ ਬੱਚੀ, ਬੱਚੀ ਬਹੁਤ ਕੁਆਲਿਟੀ ਵਾਲੀ ਆ। ਨਾਲ ਹੀ ਬਈ ਸਾਲ ਡੇਢ ਸਾਲ ਨੂੰ ਬੱਚੀ ਨੇ ਵੀ ਤਿਆਰ ਹੋ ਜਾਣਾ। ਬੈਡ ਵੀ ਚੰਗੀ ਆ ਭਾਗਾਂ ਵਾਲੀ। ਤੇ ਕੀ ਮੁੱਲ ਆ ਬਾਈ ਜਾਇਜ਼ ਜਰਾ?
ਜੈ ਬਈ ਮੁੱਲ ਜਾਏ ਸੱਤਰ ਕਰਾ ਲਾ, ਪਝੱਤਰ ਕਰਾ ਲਾ, ਪੈਂਹਠ ਹਜ਼ਾਰ ਦੀ ਬੈਠ ਦੇ ਦੇ,
ਹੂੰ, ਮੁੱਲ ਕਰਾਉਣਾ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਪੈਂਹਠ ਹਜ਼ਾਰ ਦੀ ਬੈੜ ਆ ਬਾਈ ਕਹਿੰਦਾ ਆਪਾਂ ਦੇ ਦਿਆਂਗੇ ਬਾਈ।
ਪੱਚੀ ਛੱਬੀ ਕਿਲੋ ਖੁੱਲਾ ਦੁੱਧ ਦਊ ਬਈ।
ਹੂੰ, ਆਰਡਰ ਕਮਾਲ ਦਾ, ਕੱਦ ਵੱਡ ਚੰਗਾ, ਸੂਈ ਸਵਾਈ, ਬੱਚਾ ਮਗਰ ਬੱਚੀ, ਬੱਚੀ ਬਹੁਤ ਚੰਗੀ ਆ ਬਈ। ਆਰਡਰ ਦੇਖੋ, ਆਰਡਰ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ? ਨੰਬਰ ਵਨ।
ਚਵਾਈ ਦੀ ਇੱਕ ਨੰਬਰ।
ਠੀਕ ਹੈ। ਦੋ ਨੰਬਰ ਬੈੜ, ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜਾ ਸੂਆ ਜੀ, ਇਹ ਤਾਂ ਕੱਲ ਹੀ ਸੂਈ ਆ ਜੀ।
ਕਦੋਂ ਸੂਈ ਹੈ? ਬੱਚਾ ਕੀ ਹੈ ਬਾਈ?
ਇਹਦੇ ਮਗਰ ਬੱਚਾ ਵੀ।
ਬੱਚਾ ਬਹੁਤ ਚੰਗਾ ਦਿੱਤਾ ਹਨਾ। ਜੇ ਕਦੇ ਬੱਚੀ ਉੱਚੀ ਹੁੰਦੀ ਬਾਈ, ਸਹੀ ਗੱਲ ਆ।
ਹਾਂ, ਬੱਚਾ ਤਾਂ ਚੰਗਾ ਪੂਰਾ, ਫੇਰ ਤਾਂ ਕਿਆ ਬਾਤ ਹੀ ਸੀ।
ਬੱਚੇ ਬਾਈ ਵਾਕਈ ਚੰਗੇ ਪਾਉਂਦੀ ਆ, ਬੱਚੇ ਤੋਂ ਜੱਜਮੈਂਟ ਕਰ ਲਿਓ। ਕਿੰਨਾ ਬੋਲਾ ਹੁਣ?
ਬੋਲਾ ਹੁਣ ਬਈ ਵੀਹ ਕਿਲੋ ਤਿਆਰ ਹੋਊਗਾ ਨੈਟ।
ਨੈਟ ਤਿਆਰ ਆ ਬਾਈ ਉਹ?
ਹਾਂਜੀ, ਅਜੇ ਖਾਲੀ ਨਹੀਂ ਕੀਤੀ ਜਾਣੀ ਦੀ, ਹੁਣ ਵੀ ਵੀਹ ਕਿਲੋ ਤਿਆਰ ਹੋਊਗਾ, ਕੋਈ ਮਰਜ਼ੀ ਦੋ ਡੰਗ ਚੋ ਕੇ ਲੈ ਜਾ
ਅੱਛਾ, ਬਹੁਤ ਠੀਕ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਰਾਜੀ ਰੂਜੀ ਚੰਗੀ ਆ, ਆਰਡਰ ਕਮਾਲ ਦਾ। ਫੇਸ ਬਿਊਟੀ ਚੈੱਕ ਕਰੋ ਬਾਈ। ਚੰਗੇ ਬੋਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਕਿੰਨਾ ਕੁ ਦੇ ਦੂ ਹੋਰ ਬਾਈ?
ਬਈ। ਦੁੱਧ ਪੱਚੀ ਛੱਬੀ ਕਿਲੋ ਖੁੱਲਾ ਡੁੱਲਾ ਦਊਗੀ।
ਠੀਕ ਆ, ਮੋੜ ਲਿਓ। ਕੀ ਮੁੱਲ ਹੈ ਇਹਦਾ ਜਾਇਜ਼ ਆ?
ਮੁੱਲ ਜੈ ਜੈ ਵਾ ਪੈਂਹਠ ਹਜ਼ਾਰ ਦੀ ਜੈਸ ਨੂੰ ਹੀ ਆ ਵਾ ਦੇਣੀ ਹੈ।
ਮਾਨਤਾਨ ਹੋ ਜੂ।
ਮਾਨ ਤਾਨ ਮਾੜਾ ਮੋਟਾ ਕਰ।
ਪੈਂਹਠ ਹਜ਼ਾਰ ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚਵਾਈ ਕਿਵੇਂ ਆ ਬਾਈ?
ਚਵਾਈ ਦੀ ਤਾਂ ਇੱਕ ਨੰਬਰ ਆ ਡਾਕਟਰ, ਦੋਨੇ ਪਾਸੇ ਬਹਿ ਕੇ ਝੋਲੇ
ਹੂੰ, ਠੀਕ ਆ। ਆਰਡਰ ਬਾਈ ਨੇੜ ਤੋਂ ਚੈੱਕ ਕਰਵਾਉਂਦੇ ਆ। ਥਣ ਵਗੈਰਾ ਚੰਗਾ ਲੱਗਿਆ, ਚਾਰੇ ਥਣ ਦੇ ਸਾਰੇ ਲੈ, ਨਾੜਾਂ ਨੂੜਾਂ ਫੁੱਲ ਚੰਗੀਆਂ ਬਾਈ।
ਥੋੜੀ ਜਿਹੀ ਕੈਮਰੇ ਤੋਂ ਜਗਦੀ ਆ, ਸੀਲ ਠੰਡੀ ਨੇ,
ਹੂੰ, ਜਿਵੇਂ ਮਰਜ਼ੀ ਹੱਥ ਲਈ ਚੱਲਣਾ, ਕੋਈ ਚੱਕਰ ਹੀ ਨਹੀਂ।
ਜਿਵੇਂ ਮਰਜੀ ਜਿੱਧਰ ਦੀ ਮਰਜੀ ਬਹਿ ਕੇ ਚੋਲੇ।
ਅੱਗੇ ਤਿੰਨ ਨੰਬਰ, ਕਿਹੜਾ ਸੂਆ ਹੁੰਦੀ ਹੈ?
ਇਹ ਵੀ ਦੂਜਾ ਸੂਆ ਡਾਕਟਰ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਤਾਂ ਬਸ ਦਿਨ ਤਾਂ ਪੂਰੇ ਹੀ ਆ, ਬਸ ਹੁਣ ਤਾਂ ਇੱਕ ਦੋ ਦਿਨ ਉੱਤੇ ਹੀ ਲੈ ਜਾਂਦੀ ਆ, ਪੁੜੇ ਪਣੇ ਤਿਆਰ ਹੀ ਆ ਜਮਾਂ, ਭਾਵੇਂ ਹੁਣ ਬੱਚਾ ਧਰਦੇ ਫਿਰ ਤਾਂ ਵੀ ਤਿਆਰ।
ਤਿਆਰੀਆਂ 'ਚ ਹੀ ਆ ਹਨਾ ਜਮਾ। ਸਹੀ ਗੱਲ ਆ ਬਾਈ, ਤਿਆਰ ਆ ਵੜ। ਆਰਡਰ ਦੇਖੋ, ਥਣ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਚਵਾਈ ਚੂਈ ਦੀ ਚੰਗੀ ਨਿਕਲੂ ਹਨਾ।
ਹਾਂ, ਚਵਾਈ ਦੀ ਤਾਂ ਪੂਰੀ ਚੰਗੀ।
ਨਾੜਾਂ ਨੂੜਾਂ ਬਹੁਤ ਚੰਗੀਆਂ ਕਰਮ ਵਾਲੀ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕਿੰਨਾ ਕੁ ਦੁੱਧ ਦਾ ਰਿਕਾਰਡ ਇਹਦਾ?
ਦੁੱਧ ਪਲੂਨ ਨੇ ਦਿੱਤਾ ਡਾਕਟਰ ਤੇਈ ਚੌਵੀ ਕਿਲੋ, ਐਤਕੀ ਮਾਲਕਾਂ ਨੇ ਜਾਣੀ ਦੀ ਤੀਹ ਕਿਲੋ ਕਿਹਾ, ਆਪਾਂ ਪੱਚੀ ਕਿਲੋ ਦੀ ਗਾਰੰਟੀ ਦੇ ਤਾਂ ਆਪਾਂ ਵੀ ਭੇਜ ਦਾਂਗੇ।
ਆ ਗਰਮੀ ਨਹੀਂ ਮੰਨਦੀ ਹਨਾ, ਕਿਉਂ ਥੋੜਾ ਕ੍ਰਾਸ ਚ ਪੈਂਦੀ ਆ, ਗਰਮੀ ਬਿਲਕੁਲ ਨਹੀਂ ਮੰਨਦੀ।
ਨਾ ਭੋਰਾ ਵੀ ਨਹੀਂ ਗਰਮੀ,
ਫੈਂਡ ਆ ਜਿਹੜੀ ਕਰਮ ਵਾਲੇ।
ਜਿਹੜੇ ਹਿਸਾਬ ਨਾਲ ਕ੍ਰਾਸ ਆ, ਸੀਲ ਠੰਡੀ ਐਚ ਐਫ ਨਾਲੋਂ ਵੀ ਜ਼ਿਆਦੇ।
ਹੂੰ ਹੂੰ ਸਹੀ ਗੱਲ ਆ। ਤੇ ਕੀ ਮੁੱਲ ਆ ਜਾਇਜ਼ ਆ ਫਿਰ?
ਜੈ ਜੈ ਬਸ ਪੈਂਹਠ ਹਜ਼ਾਰ ਚੋਂ ਮਾਨਤਾ ਨਹੀਂ ਇਹਦਾ ਕਰਨਾ, ਬਸ ਜਮਾ ਜਾਇਜ਼ ਜਾਇਜ਼ ਮੁੱਲ ਹੀ ਰੱਖਿਆ।
ਬਸ ਬਈ ਅੱਜ ਪੈਂਹਠ ਪੈਂਹਠ ਹੀ ਕਰਿਆ ਬਾਈ ਨੇ ਮੁੱਲ ਬਾਈ। ਪੈਂਹਠ ਹਜ਼ਾਰ ਰੁਪਿਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਬੈਠ ਦੇ ਹਿਸਾਬ ਨਾਲ ਮੁੱਲ ਜਾਇਜ਼ ਆ ਬਾਈ, ਹਨਾ ਬਾਈ?
ਹਾਂਜੀ ਵੀਰੇ।
ਹੂੰ ਉਹ ਲੇਵਾ ਬਹੁਤ ਸੋਹਣਾ ਤਿਆਰ ਕਰਿਆ, ਸੂ ਕੇ ਲੇਵਾ ਹੋਰ ਵਧੀਆ ਬਣਾ ਜੂਗੀ।
ਹਾਂ, ਹੋਰ ਵਧੀਆ, ਜਦੋਂ ਬਸ ਹੋਣ ਲੱਗ ਗਈ ਫਸ ਜੂ ਪੂਰੀ।
ਹੂੰ ਖਾਸ ਜਾਣਾ ਇਹਨੇ। ਚਾਰ ਨੰਬਰ ਬੈੜ, ਕਿਹੜਾ ਸੂਆ,
ਦੂਜਾ ਸੂਆ ਡਾਕਟਰ ਇਹ ਆ, ਇਹਦੇ ਰਹਿੰਦੇ ਆ ਹਜੇ ਛੇ ਸੱਤ ਦਿਨ ਰਹਿੰਦੇ ਆ ਦਿਨ ਪੂਰੇ ਹੋਣ ਤੇ।
ਕਿੰਨੇ ਦਿਨ ਲੈਂਦੀ ਆ? ਠੀਕ ਆ। ਕੀ ਰਿਕਾਰਡ ਆ ਦੁੱਧ ਦਾ?
ਹਾਂਜੀ, ਰਿਕਾਰਡ ਪਹਿਲੇ ਸੂਏ ਦਿੱਤਾ ਵੀ ਸਤਾਰਾਂ ਅਠਾਰਾਂ ਕਿਲੋ, ਐਤਕੀ ਵੀਹ ਕਿਲੋ ਦਾ ਖੁੱਲਾ ਡੁੱਲਾ ਹੀ ਦੇ ਦੂ, ਕ੍ਰਾਸ ਹੀ ਇਹ ਪੈਂਦੀ।
ਹੂੰ ਥਣ ਬੜਾ ਕਮਾਲ ਦਾ ਲੱਗਿਆ ਹਨਾ।
ਹਾਂ, ਥਣ ਤਾਂ ਪੂਰਾ ਚੰਗਾ, ਚਵਾਈ ਚਬੂਈ ਦੀ ਇਹ ਵੀ ਪੂਰੀ ਇੱਕ ਨੰਬਰ ਹੀ ਨਿਕਲੂ।
ਹੂੰ ਖੋਲ ਦੋ ਬਾਈ, ਤੋਰ ਦੋ। ਅ ਕੱਦ ਬੈੱਡ ਚੰਗਾ, ਰੰਗ ਰੂਪ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੱਡ ਦੇ ਵਿੱਚ ਚੰਗਾ ਹੈਗਾ ਬਾਈ। ਤੇ ਕੀ ਮੁੱਲ ਇਹਦਾ ਜਾਇਜ਼ ਆ?
ਮੁੱਲ ਚਾਹੇ ਪੈਂਹਠ ਕਰਾ ਲਓ ਚਾਹੇ ਸੱਠ ਕਰਾ ਲਓ, ਅਠਵੰਜਾ ਹਜ਼ਾਰ ਦੀ ਬੈਠ ਦੇ ਦਿਆਂ।
ਹੂੰ ਮੁੱਲ ਕਰਾਉਣਾ ਬਾਈ ਕਹਿੰਦਾ ਪੈਂਹਠ ਕਰਾ ਲਓ, ਸੱਠ ਕਰਾ ਲਓ, ਅਠਵੰਜਾ ਹਜ਼ਾਰ ਦੀ ਬੈੜ ਆ ਜਿਹੜੀ ਆਪਾਂ ਦੇ ਦਿਆਂਗੇ ਬਾਈ। ਕੱਚੀ ਜ਼ਰੂਰ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ, ਬਣੂਗੀ ਚੰਗੀ।
ਉਹ ਵੀ ਅੱਜ ਅੱਜ ਦਾ ਰੇਟ ਹੀ ਆ, ਤਿਆਰ ਹੋ ਗਈ ਬੈਠ, ਫਿਰ ਤੁਹਾਨੂੰ ਤਾਂ ਪਤਾ ਹੀ ਹੈ।
ਹਾਂ ਬਾਈ, ਫਿਰ ਮੁੱਲ ਵੱਧ ਜਾਣਾ ਹਨਾ।
ਹਾਂਜੀ,
ਤੇ ਅੱਗੇ ਝੋਟੀ ਬਾਈ, ਕਿਹੜਾ ਸੂਆ ਸੂਈ?
ਝੋਟੀ ਪਹਿਲਣ ਸੂਈ ਆ ਡਾਕਟਰ, ਇਹਨੂੰ ਹੋ ਗਿਆ ਅੱਜ ਤੀਜਾ ਦਿਨ ਆ ਸੂਈ ਨੂੰ, ਕੱਟਾ ਬਈ।
ਕਦੋਂ ਸੂਈ ਆ ਬਾਈ? ਬੱਚਾ ਕੀ ਦੇਤਾ ਬਾਈ? ਕੱਟਾ ਦੇਤਾ।
ਹਾਂਜੀ, ਹੁਣ ਬੋਲਾ ਹੋਊਗਾ ਸੱਤ ਅੱਠ ਕਿਲੋ ਹੋਊਗਾ, ਜਾਣੀ ਦੀ ਦੋ ਥਣ ਬੱਚੇ ਨੂੰ ਜਗਾ ਦਈਦੇ ਆ, ਕੁਛ ਚੋ ਲਈਦਾ।
ਤੇ ਕਿੰਨਾ ਕੁ ਬੋਲਾ ਹੁਣ? ਹੂੰ ਲੇਵਾ ਬੜਾ ਕਮਾਲ ਯਾਰ ਹਨਾ, ਗਾਵਾਂ ਵਰਗਾ ਲੇਵਾ ਬਾਈ, ਕੱਲਾ ਕੱਲਾ ਥਾਣਾ ਲੈ।
ਹਾਂ ਪੂਰਾ, ਹਾਂ ਗਿਆ ਗਾਂ ਮਾਰਗਾ, ਹਜੇ ਦੋ ਵੱਜੇ ਆ, ਜਾਣੀ ਦੀ ਹੱਥ ਨੂੰ ਤਾਂ ਪੂਰੀ ਫਸ ਜਾਂਦੀ ਹੈ ਜਮਾ, ਚਵਾਈ ਚੂਈ ਦੀ ਓਕੇ।
ਚਵਾਈ ਚਵਾਈ ਖੋਲ ਦੋ ਬਾਈ, ਤੋੜ ਦੋ। ਕੱਦ ਬੈੱਡ ਚੰਗਾ, ਪਤਲੇ ਸਿੰਗ ਦੀ ਝੋਟੀ ਆ, ਪਿੱਠ ਬੜਾ ਚੰਗਾ, ਰਾਜੀ ਰੂਜੀ ਆ, ਸੂਈ ਸਵਾਈ, ਬੱਚਾ ਮਗਰ ਕੱਟਾ
ਦੁੱਧ ਬਾਹਲਾ ਨਹੀਂ ਕਹਿੰਦੇ, ਦਸ ਗਿਆਰਾਂ ਕਿਲੋ ਦਾ ਆਰਾਮਦਾਰੀ ਨਾਲ ਦੇ ਦੂ।
ਦੇ ਦੋ ਹਨਾ, ਇੰਨਾ ਕੁ ਤਾਂ ਬਰੀਡ ਚੰਗੀ ਆ।
ਹਾਂਜੀ, ਇਹਨਾਂ ਦਾ ਨਾਰਮਲ ਹੀ ਦੇ ਦੂ।
ਹੂੰ ਤੋਰਾ ਤਾਰਾ ਚੰਗਾ ਬਾਈ ਝੋਟੀ ਦਾ। ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਬਸ ਅਠੱਤਰ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਅਠੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਥਣ ਥੁਣ ਚੰਗਾ ਬਾਈ, ਆਰਡਰ ਦੇਖੋ ਤੁਸੀਂ, ਹਜੇ ਚਵਾਈ 'ਚ ਟਾਈਮ ਪਿਆ ਨਾ, ਦੇਖੋ ਲੈ ਕਿਆ ਬਾਤ ਹੈ।
ਥੋੜੀ ਜਿਹੀ ਕੈਮਰੇ ਤੋਂ ਜਗਦੀ ਆ, ਊਂ ਤਾਂ ਜਿਵੇਂ ਮਰਜ਼ੀ ਜਿਹੜਾ ਮਰਜ਼ੀ ਚੋਈ ਤਾਂ ਗਾਂ ਵਾਲਾ।
ਹੂੰ ਗਾਵਾਂ ਵਾਲਾ ਲੇਵਾ ਲੱਗਿਆ ਵਾ ਕਰਮ ਵਾਲੀ ਨੂੰ। ਹੂੰ
ਦੂਜੇ ਸੂਏ ਵਾਲੀ ਝੋਟੀ ਨੂੰ ਵੀ ਨਹੀਂ ਇਹ ਜਿਹਾ ਲੱਗਦਾ।
ਹੂੰ ਸਹੀ ਗੱਲ ਆ।
ਝੋਟੀ ਵੀ ਚੰਗੀ ਆ, ਨਾਲ ਦੀ ਬੈੜ ਵੀ ਚੰਗੀ ਆ, ਕੱਚੀ ਜ਼ਰੂਰ ਆ ਬਈ, ਦੇਣ ਲੈਂਦੀ ਆ ਜੇ ਕੋਈ ਵੀਰ ਸਾਂਭ ਲੂ। ਆਹ ਬੈੜ ਤਿਆਰੀਆਂ 'ਚ ਆ ਬਿਲਕੁਲ, ਮੁੱਲ ਜਾਇਜ਼ ਆ ਪੈਂਹਠ ਹਜ਼ਾਰ, ਰਾਜੀ ਰੂਜੀ ਫੁੱਲ ਆ ਬਈ। ਤੇ ਬਾਕੀ ਵੱਡੀ ਗੱਲ ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ। ਆਹ ਬੈੜ ਵੀ ਬਈ ਸੂਈ ਸਵਾਈ ਆ, ਬੱਚਾ ਮਗਰ ਬੱਚਾ, ਤੇ ਬੌਲਾ ਬਾਈ ਨੇ ਬਹੁਤ ਚੰਗਾ ਤਿਆਰ ਦੱਸਿਆ ਹੈਗਾ। ਤੇ ਆਹ ਬੈੜ ਵੀ ਬਾਈ ਸੂਈ ਵੀ ਆ, ਬੱਚਾ ਮਗਰ ਬੱਚੀ, ਬੱਚੀ ਕੁਆਲਿਟੀ ਵਾਲੀ ਆ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।